ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਦੋ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਹੀਰੋਇਨ, ਅਫੀਮ ਦੇ ਨਾਲ ਹੋਰ ਸਮਾਨ, ਡਰੱਗ ਮਨੀ ਵੀ ਬਰਾਮਦ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ। ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ, ਇਸ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਹ ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਸ ਦੇ ਨਾਲ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੀ ਗਿਣਤੀ ਅੱਠ ਸੌ ਇਕਿਆਸੀ ਹੋ ਚੁੱਕੀ ਹੈ, ਜਿੱਥੋਂ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ ਤੇ ਬਹੱਤਰ ਲੱਖ ਤੋਂ ਵੱਧ ਮਰੀਜ਼ਾਂ ਨੇ ਮੁਫਤ ਟੈਸਟ ਕਰਵਾਏ ਨੇ।
ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਹਨਾਂ ਨੇ ਚਾਰ ਪੰਜ ਸਾਲ ਚ ਉਹਨਾਂ ਕੀਤਾ ਸੀ, ਆਪਾਂ ਦੋ ਢਾਈ ਸਾਲ ਦੇ ਵਿੱਚ ਉਦੋਂ ਵੱਧ ਕਰਕੇ ਦਿਖਾਤਾ।
ਸਾਡੇ ਕੋਲ ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਫਿਰ ਦੁਬਾਰਾ ਲੋੜ ਹੁੰਦੀ ਹੈ ਤਾਂ ਪੇਸ਼ੈਂਟ ਨੂੰ ਅਸੀਂ ਤਿੰਨ ਦਿਨ ਬਾਅਦ ਦੁਬਾਰਾ ਕਾਲ ਕਰੀਦਾ। ਇਨ ਰਿਲੇਸ਼ਨ ਟੂ ਉਹਨਾਂ ਦੀ ਬਿਮਾਰੀ, ਜੇ ਕਿਸੇ ਨੂੰ ਲੱਗਦਾ ਹੋਵੇ ਟੈਸਟ ਦੀ ਲੋੜ ਹੈ, ਤੇ ਅਸੀਂ ਉਹਨਾਂ ਦੇ ਟੈਸਟ ਵੀ ਕਰਦੇ ਹਾਂ।
ਕੀਤਾ ਹੈ। ਗੱਲ ਕਰਨੇ ਹਾਂ ਚਰਨਜੀਤ ਸਿੰਘ ਆਈਪੀਐਸ ਆਫੀਸਰ ਨੇ। ਸਰ, ਡਰੱਗ ਮਨੀ, ਡਰੱਗ ਦੋ ਅਲੱਗ-ਅਲੱਗ ਮਾਮਲਿਆਂ 'ਚ ਤੁਸੀਂ ਗ੍ਰਿਫਤਾਰ ਕੀਤੇ, ਬੰਦੇ ਵੀ ਗ੍ਰਿਫਤਾਰ ਕੀਤੇ ਨੇ, ਇਹਦੀ ਜਾਣਕਾਰੀ ਦਿਓ ਦੋ ਅਲੱਗ-ਅਲੱਗ, ਕਿਉਂਕਿ ਦੋ ਦੋ ਇੱਕ ਥਾਣਾ ਹੋਰ ਹੈ, ਦੂਜਾ ਹੋਰ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ ਦਿਨੀ ਦੋ ਅਲੱਗ-ਅਲੱਗ ਕੇਸਸ ਦੇ ਵਿੱਚ ਹੈਰੋਇਨ ਦੀ ਰਿਕਵਰੀ, ਅਫੀਮ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜਿਹੜਾ ਪਹਿਲਾ ਕੇਸ ਹੈ ਥਾਣੇ ਅਜਨਾਲੇ ਦਾ ਹੈ, ਜਿੱਥੇ ਇੱਕ ਵਿਅਕਤੀ ਹਰਮਨ ਸਿੰਘ ਤੇ ਉਸ ਦਾ ਸਾਥੀ ਸ਼ਮਸ਼ੇਰ ਸਿੰਘ, ਜਿਹੜੇ ਕਿ ਬਾਬਾ ਬਕਾਲਾ ਏਰੀਆ ਦੇ ਰਹਿਣ ਵਾਲੇ ਨੇ, ਉਹਨਾਂ ਤੋਂ ਨਾਕੇ ਦੌਰਾਨ ਜੋ ਹੈ ਜਦੋਂ ਇਹ ਭੱਜੇ ਨੇ ਉਹਨਾਂ ਨੂੰ ਫੜਿਆ ਗਿਆ ਤੇ ਇੱਕ ਉਹਦੇ ਵਿੱਚੋਂ ਜਿਵੇਂ ਸ਼ਮਸ਼ੇਰ ਸਿੰਘ ਭੱਜਣ 'ਚ ਕਾਮਯਾਬ ਹੋ ਗਿਆ ਤਾਂ ਹਰਮਨ ਤੋਂ ਜੋ ਹੈ ਦੋ ਕਿਲੋ ਸੋਲਾਂ ਗ੍ਰਾਮ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਇੱਕ ਲੱਖ ਚਾਲੀ ਹਜ਼ਾਰ ਜਿਹੜਾ ਡਰੱਗ ਮਨੀ ਉਸ ਤੋਂ ਰਿਕਵਰ ਹੋਇਆ ਤੇ ਨਾਲ ਹੀ ਜਿਹੜਾ ਹੈ ਮੋਟਰਸਾਈਕਲ ਅਸੀਂ ਰਿਕਵਰ ਕੀਤਾ। ਇਹ ਜਿਹੜੀ ਇਹ ਖੇਪ ਹੈ ਬੇਸਿਕਲੀ ਇਹ ਡਰੋਨ ਦੇ ਰਾਹੀਂ ਇਹ ਤਾਰੋਂ ਪਾਰ ਸਮਗਲ ਕਰਦੇ ਸਨ ਤੇ ਸਮਗਲਿੰਗ ਤੋਂ ਬਾਅਦ ਜੋ ਹੈ ਇਸ ਨੂੰ ਰਿਟਰੀਵ ਕਰਕੇ ਫਰਦਰ ਅੱਗੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜਾ ਹੈ ਵੇਚਣ ਦਾ ਕੰਮ ਕਰਦੇ ਨੇ। ਸਾਡੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੱਥ ਸਾਹਮਣੇ ਆਏ ਨੇ ਕਿ ਇਹਨਾਂ ਦੇ ਜੋ ਵੀ ਬੈਕਵਰਡ ਫਾਰਵਰਡ ਲਿੰਕੇਜਸ ਨੇ ਅਸੀਂ ਉਹ ਖੰਗਾਲ ਰਹੇ ਹਾਂ ਤੇ ਇਹਨਾਂ ਦੇ ਜੋ ਵੀ ਐਸੋਸੀਏਟਸ ਨੇ, ਬੈਕਵਰਡ ਨੇ ਚਾਹੇ ਫਾਰਵਰਡ ਨੇ, ਅਸੀਂ ਉਹਨਾਂ ਦੀ ਇਨਲਿਸਟਿੰਗ ਕਰ ਰਹੇ ਹਾਂ ਤੇ ਜਲਦੀ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਚਰਨਜੀਤ ਜੀ, ਜਿਹੜੇ ਤੁਸੀਂ ਦੋ ਬੰਦੇ ਕਹਿ ਰਹੇ ਹੋ, ਇੱਕ ਬੰਦਾ ਫਰਾਰ ਰਿਹਾ ਹੈ ਉਹ ਮੌਕੇ ਦੇ ਉੱਤੋਂ?
ਜੀ, ਜਿਹੜਾ ਸ਼ਮਸ਼ੇਰ ਸਿੰਘ ਹੈ, ਉਹ ਕਿਉਂਕਿ ਉਹ ਭੱਜਿਆ ਹੈਗਾ ਮੌਕੇ ਤੇ, ਸਾਡੀ ਪਾਰਟੀ ਜਿਹੜੀ ਹੈ ਜਲਦੀ, ਕਿਉਂਕਿ ਉਹ ਪਿੱਛੇ ਲੱਗੀ ਹੋਈ ਹੈ, ਜਲਦੀ ਉਹਨੂੰ ਨੈਬ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਜਿਹੜਾ ਦੂਜਾ ਕੇਸ ਹੈ, ਥਾਣੇ ਮਹਿਤੇ ਦਾ ਕੇਸ ਹੈ, ਜਿਸ ਦੇ ਵਿੱਚ ਐਸਐਚਓ ਸਾਹਿਬ ਵੱਲੋਂ ਨਾਕਾ ਲਾਇਆ ਗਿਆ ਸੀ ਤੇ ਇੱਕ ਗੱਡੀ ਦੇ ਵਿੱਚੋਂ ਜਿਹੜਾ ਹੈ ਡੇਢ ਕਿਲੋ ਅਫੀਮ ਕਰੀਬਨ ਜਿਹੜੀ ਹੈ ਉਸ ਦੀ ਰਿਕਵਰੀ ਹੋਈ ਹੈ। ਬੜਾ ਅੱਛਾ ਕੰਮ ਹੋਇਆ ਕਿਉਂਕਿ ਪੰਜਾਬ ਪੁਲਿਸ ਦੁਆਰਾ ਜਿਹੜੀ ਪਾਇਸ ਐਪ ਐਪ ਹੈਗੀ ਹੈ, ਉਹ ਡਿਵੈਲਪ ਕੀਤੀ ਗਈ ਹੈ। ਉਸ ਦੇ ਵਿੱਚ ਜਿਹੜਾ ਹੈ ਜਿੰਨੇ ਵੀ ਸਾਡੇ ਕੋਈ ਵੀ ਅਕਿਊਜ਼ਡ ਹੁੰਦੇ ਨੇ, ਉਹਨਾਂ ਦਾ ਜਿਹੜਾ ਹੈ ਹਿਸਟਰੀ ਹੁੰਦੀ ਹੈ ਕਿ ਕਿੰਨੇ ਉਹਨਾਂ ਦੇ ਖਿਲਾਫ ਪਰਚੇ ਦਰਜ ਨੇ, ਉਹਨਾਂ ਦਾ ਸਟੇਟਸ ਕੀ ਹੈ, ਕਿ ਉਹ ਜੇਲ੍ਹ 'ਚ ਹਨ ਜਾਂ ਜੇਲ੍ਹ ਤੋਂ ਬਾਹਰ ਹਨ। ਸੋ ਪਾਇਸ ਜਿਹੜੀ ਹੈ ਅਸੀਂ ਮੈਂਡੇਟਰੀ ਕੀਤਾ ਹੈ ਕਿ ਕਿਸੇ ਵੀ ਨਾਕੇ ਤੇ ਜਦੋਂ ਵੀ ਚੈਕਿੰਗ ਕਰਨੀ ਹੈ ਤਾਂ ਜਿੱਥੇ ਵੀ ਸ਼ੱਕੀ ਵਿਅਕਤੀ ਹੈ, ਅਸੀਂ ਉਹਨੂੰ ਪਾਇਸ 'ਚ ਚੈੱਕ ਕਰਦੇ ਹਾਂ। ਸੋ ਜਦੋਂ ਵੀ ਇਹਨੂੰ ਜਦੋਂ ਇਸ ਵਿਅਕਤੀ ਨੂੰ ਪਾਇਸ ਤੇ ਚੈੱਕ ਕੀਤਾ ਗਿਆ ਤਾਂ ਇਸ ਦੇ ਇਸ ਦਾ ਪਾਇਸ ਤੇ ਰਿਕਾਰਡ ਆਇਆ ਤੇ ਇਸ ਦੇ ਖਿਲਾਫ ਤਿੰਨ ਪਰਚੇ ਜਿਹੜੇ ਹੈ ਦਰਜ ਹੋਣੇ ਪਾਏ ਗਏ। ਸੋ ਉਸ ਤੋਂ ਬਾਅਦ ਜਿਹੜਾ ਹੈ ਇਸ ਨੂੰ ਬਾਹਰ ਕੱਢ ਕੇ ਵਿਅਕਤੀ ਨੂੰ ਇਹਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ। ਇਸ ਤੋਂ ਇਲਾਵਾ ਇਸ ਦੀ ਗੱਡੀ ਜਿਹੜੀ ਸੀਗੀ, ਉਹਨੂੰ ਬੜਾ ਬਾਰੀਕੀ ਦੇ ਨਾਲ ਚੈੱਕ ਕੀਤਾ ਗਿਆ ਤੇ ਅਲਟੀਮੇਟਲੀ ਡੈਸ਼ਬੋਰਡ ਦੇ ਵਿੱਚ ਜਿਹੜੀ ਕੈਵਿਟੀ ਸੀ, ਉਸ ਦੇ ਵਿੱਚੋਂ ਜਿਹੜਾ ਡੇਢ ਕਿਲੋ ਅਫੀਮ ਦੀ ਰਿਕਵਰੀ ਹੋਈ ਹੈ।
ਸਰ, ਅਸੀਂ ਗੱਲ ਕਰਾਂਗੇ ਪਹਿਲੀ ਜਿਹੜੀ ਅਜਨਾਲੇ ਅਜਨਾਲੇ ਤੋਂ ਤੁਸੀਂ ਦੋ ਕਿਲੋ ਹੀਰੋਇਨ ਦੇ ਨਾਲ ਡਰੱਗ ਮਨੀ ਵੀ ਗ੍ਰਿਫਤਾਰ ਬਰਾਮਦ ਕੀਤੀ ਹੈ। ਇਹ ਜਿਹੜੇ ਦੋ ਅਕਿਊਜ਼ਡ ਸੀਗੇ, ਜਿਨ੍ਹਾਂ ਚੋਂ ਇੱਕ ਨੂੰ ਆਪਾਂ ਗ੍ਰਿਫਤਾਰ ਕਰ ਚੁੱਕੇ, ਇਹਨਾਂ ਤੇ ਪਹਿਲੇ ਮਾਮਲੇ ਤੇ ਸੀਗੇ ਹੀ, ਜਿਹੜੇ ਤੁਸੀਂ ਦੱਸਿਆ ਹੈ ਕਿ ਉਹਨਾਂ ਦੇ ਪਹਿਲੇ ਵੀ ਮਾਮਲੇ ਸੀਗੇ। ਇਹ ਬੇਸਿਕਲੀ ਬਾਬਾ ਬਕਾਲਾ ਦੇ ਰਹਿਣ ਵਾਲੇ ਆ ਔਰ ਅਜਨਾਲਾ ਅਜਨਾਲਾ ਸੁਰਖੀਆਂ 'ਚ ਰਹਿੰਦਾ ਹੈ ਇਹੋ ਜਿਹੀ ਸਮਗਲਿੰਗ ਨੂੰ ਲੈ ਕੇ, ਕਿਉਂਕਿ ਸੈਕਿੰਡ ਡਿਫੈਂਸ ਆਫ ਲਾਈਨ ਤੁਸੀਂ ਹੋ, ਬੀਐਸਐਫ ਨਾਲ ਤੁਹਾਡਾ ਸਹਿਯੋਗ ਚੱਲਦਾ ਪਿਆ।
ਜੀ ਬਿਲਕੁਲ ਜੀ, ਅਜਨਾਲੇ ਮੂਵਮੈਂਟ ਜਿਹੜੀ ਹੈ ਇਹਨਾਂ ਵਿਅਕਤੀਆਂ ਦੀ, ਜੋ ਕਿ ਓਰੀਜਨਲੀ ਬਾਬੇ ਬਕਾਲੇ ਤੋਂ ਸਨ, ਤੇ ਇਹ ਦਰਸਾਉਂਦੀ ਹੈ ਕਿ ਬੇਸਿਕਲੀ ਇਹ ਡਰੱਗ ਜਿਹੜੀ ਹੈ ਟਰਾਂਸਪੋਰਟੇਸ਼ਨ ਦਾ ਤੇ ਅੱਗੇ ਫਰਦਰ ਜਿਹੜਾ ਹੈ ਸੈਲ ਕਰਨ ਦਾ ਇਹ ਕੰਮ ਕਰਦੇ ਸਨ। ਸੋ ਸਾਡੀ ਜਿਹੜੀ ਹੈਗੀ ਹੈ ਸੈਕਿੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਵੀ ਨੇ, ਅਸੀਂ ਉਹ ਬੀਐਸਐਫ ਦੇ ਨਾਲ ਜੁਆਇੰਟਲੀ ਲਾ ਰਹੇ ਹਾਂ। ਪਿਛਲੇ ਦਿਨੀ ਸਾਡੀਆਂ ਦੋ ਤਿੰਨ ਮੀਟਿੰਗਸ ਹੋਈਆਂ ਨੇ, ਬੀਐਸਐਫ ਉੱਚ ਅਧਿਕਾਰੀਆਂ ਨਾਲ ਵੀ ਹੋਈਆਂ ਨੇ ਤੇ ਜਿਹੜੇ ਲੋਕਲ ਜਿਹੜੇ ਬੈਠੇ ਨੇ ਇਹਨਾਂ ਦੇ ਆਫੀਸਰਸ ਨੇ, ਉਹਨਾਂ ਦੇ ਨਾਲ ਵੀ ਹੋਈਆਂ ਨੇ। ਤੇ ਅਸੀਂ ਇੱਕ ਬੜੇ ਵਧੀਆ ਪਲਾਨ ਦੇ ਤਹਿਤ ਹੀ ਇੱਕ ਕੋਆਰਡੀਨੇਟਡ ਐਫਰਟ ਜਿਹੜਾ ਸਾਡਾ ਜੁਆਇੰਟ ਐਫਰਟ ਹੈ, ਉਹ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਜੁਆਇੰਟ ਨਾਕੇ ਲੱਗ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਸ਼ਿਫਟਿੰਗ ਨਾਕਾਸ ਨੇ, ਅਸੀਂ ਉਹ ਵੀ ਉਹਨਾਂ ਦੇ ਨੰਬਰ ਵੀ ਵਧਾਇਆ, ਕਿਉਂਕਿ ਫਰਦਰ ਜਿਹੜਾ ਵਿੰਟਰ ਸੀਜ਼ਨ ਆ ਗਿਆ, ਇਹਦੇ ਵਿੱਚ ਫੌਗੀ ਜਿਹੜਾ ਹੈਗਾ ਵੈਦਰ ਰਹੇਗਾ ਤੇ ਸਾਨੂੰ ਜਿਹੜਾ ਹੈ ਕਿਉਂਕਿ ਚੈਲੰਜ ਹਮੇਸ਼ਾ ਰਹਿੰਦਾ ਹੈ, ਤੇ ਇਸ ਵਾਰ ਜਿਹੜਾ ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਅਸੀਂ ਮੈਕਸਿਮਮ ਜਿਹੜਾ ਹੈ ਇਹਨੂੰ ਜਿਹੜਾ ਹੈ ਡਰੱਗ ਪੈਡਲਿੰਗ ਦਾ, ਟਰਾਂਸਪੋਰਟੇਸ਼ਨ ਦਾ ਜਿਹੜਾ ਕੰਮ ਚੱਲ ਰਿਹਾ, ਇਹਨੂੰ ਪੂਰਾ ਡੈਂਟ ਪਾਵਾਂਗੇ।
ਇਹਦੇ 'ਚ ਤੁਸੀਂ ਦੱਸਿਆ ਕਿ ਦੋ ਹਜ਼ਾਰ ਤੇਈ ਨੂੰ ਇੱਕ ਮੁਕੱਦਮਾ ਥਾਣਾ ਬਿਆਸ ਦੇ ਵਿੱਚ ਇਹਨਾਂ ਦੇ ਖਿਲਾਫ ਦਰਜ ਹੈਗਾ, ਉਹ ਵੀ ਇਹੀ ਮਾਮਲਾ ਸੀਗਾ ਜੀ ਕਿ ਹੀਰੋਇਨ ਦੀ ਸਮਗਲਿੰਗ ਹੀ ਕਰਦੇ ਸੀਗੇ, ਤੇ ਫਿਰ ਇਹ ਹੁਣ ਬਾਹਰ ਜ਼ਮਾਨਤ ਤੇ ਨੇ?
ਬੇਸਿਕਲੀ ਜਿਹੜਾ ਇਹਨਾਂ ਤੇ ਪੁਰਾਣਾ ਮੁਕੱਦਮਾ ਦਰਜ ਹੈ, ਕਿਉਂਕਿ ਉਹ ਤੁਸੀਂ ਦੇਖੋਗੇ ਤਿੰਨ ਸੌ ਉਨਾਸੀ ਵਗੈਰਾ ਦਾ ਪਰਚਾ ਦਰਜ ਹੈ। ਇਹ ਫਰਦਰ ਜਿਹੜੀ ਹੁਣੀ ਸਾਡੀ ਇਨਵੈਸਟੀਗੇਸ਼ਨ ਹੋਈ ਹੈ ਪ੍ਰੀਲਿਮਿਨਰੀ, ਇਹਦੇ ਵਿੱਚ ਇਹ ਸਾਹਮਣੇ ਆਇਆ। ਫਰਦਰ ਇਹਨਾਂ ਦੇ ਜੋ ਵੀ ਹੋਰ ਇਹਨਾਂ ਦੇ ਐਂਟੀਸੀਡੈਂਟਸ ਨੇ, ਕ੍ਰਿਮੀਨਲ ਬੈਕਗ੍ਰਾਉਂਡ ਜੋ ਵੀ ਹੈ, ਉਹ ਅਸੀਂ ਹੋਰ ਖੰਗਾਲ ਰਹੇ ਹਾਂ ਤੇ ਜਿਵੇਂ ਵੀ ਆਏਗੀ ਉਹ ਸ਼ੇਅਰ ਕੀਤੀ ਜਾਏਗੀ।
ਸਰ, ਲਾਸਟ ਸਵਾਲ ਹੈ ਜੀ ਕਿ ਥਾਣਾ ਮਹਿਤਾ ਪੁਲਿਸ ਵੱਲੋਂ ਵੀ ਇੱਕ ਕਿਲੋਗ੍ਰਾਮ ਇੱਕ ਕਿਲੋ ਛੇ ਸੌ ਪੰਜਾਹ ਗ੍ਰਾਮ ਹੀਰੋਇਨ, ਉਹ ਸੌਰੀ, ਅਫੀਮ ਤੁਸੀਂ ਦੱਸਿਆ ਜਿਵੇਂ ਕਿ ਉਹਦੀ ਕਾਰ ਦੇ ਵਿੱਚੋਂ ਮਿਲੀ ਹੈ। ਇਹ ਪਾਇਸ ਐਪ ਦੀ ਮਦਦ ਦੇ ਨਾਲ ਤੁਸੀਂ ਇਹ ਸਾਰਾ ਆਪਰੇਸ਼ਨ ਚਲਾ ਰਹੇ ਹੋ। ਇਹ ਪਾਇਸ ਐਪ ਦੇ ਨਾਲ ਜਿਹੜੇ ਹੋਰ ਜਿਸ ਤਰ੍ਹਾਂ ਮੌਕੇ ਤੇ ਕੋਈ ਮੌਜੂਦ ਮਿਲਦਾ ਹੈ, ਉਹਦੀ ਵੀ ਜਾਣਕਾਰੀ ਮਿਲ ਪਾਉਂਦੀ ਹੈ?
ਜੀ ਬਿਲਕੁਲ ਜੀ, ਪਾਇਸ ਐਪ ਦੇ ਵਿੱਚ ਜਿਹਦੀ ਵੀ ਜਿਹਦਾ ਵੀ ਰਿਕਾਰਡ ਹੈ, ਕਿਉਂਕਿ ਬੇਸਿਕਲੀ ਜਿੰਨਾ ਵੀ ਕ੍ਰਿਮੀਨਲ ਕੋਈ ਵੀ ਵਿਅਕਤੀ ਹੈ, ਉਸਦਾ ਕ੍ਰਿਮੀਨਲ ਰਿਕਾਰਡ ਹੈ, ਇਹਦੇ ਵਿੱਚ ਸੇਵ ਹੁੰਦਾ ਹੈ, ਉਸ ਦੇ ਖਿਲਾਫ ਕਿੰਨੇ ਪਰਚੇ ਦਰਜ ਨੇ, ਉਹ ਉਹਦਾ ਸਟੇਟਸ ਕੀ ਹੈ, ਕਿ ਉਹ ਜੇਲ੍ਹ 'ਚ ਹੈ, ਨਹੀਂ ਹੈ। ਤਾਂ ਇਹ ਪਾਇਸ ਜਿਹੜੀ ਹੈ ਅਸੀਂ ਇਹ ਮੈਂਡੇਟਰੀ ਕੀਤੀ ਹੋਈ ਹੈ ਵੀ ਕੋਈ ਵੀ ਜਦੋਂ ਨਾਕਾ ਲੱਗਦਾ ਉੱਥੇ ਜ਼ਰੂਰ ਯੂਜ਼ ਹੋਵੇ। ਤੇ ਫਰਦਰ ਅਸੀਂ ਪੰਜਾਬ ਪੁਲਿਸ ਵੱਲੋਂ ਜਿੰਨੇ ਵੀ ਟੈਬਸ ਸਾਨੂੰ ਦਿੱਤੇ ਗਏ ਆ, ਅਸੀਂ ਉਹਨਾਂ ਦਾ ਹੋਰ ਜਿਹੜੀ ਹੈ ਨੰਬਰ ਵਧਾ ਰਹੇ ਹਾਂ, ਸੋ that ਕਿ ਮਲਟੀਪਲ ਪਰਸਨਸ ਜਿਹੜੇ ਹੈਗੇ ਆ ਇੱਕ ਟਾਈਮ ਤੇ ਇੱਕ ਨਾਕੇ ਤੇ ਚੈੱਕ ਹੋ ਸਕਣ।
ਜੀ ਸ਼ੁਕਰੀਆ ਸਰ, ਸ਼ੁਕਰੀਆ ਸਰ, ਸ਼ੁਕਰੀਆ।
ਜੀ thank you.
ਸੋ ਦਿਹਾਤੀ ਪੁਲਿਸ ਵੱਲੋਂ ਦੋ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਹੀਰੋਇਨ ਦੇ ਨਾਲ ਅਫੀਮ ਤੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਹੈ। ਪਾਇਸ ਐਪ ਦਾ ਜ਼ਿਕਰ ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਕੀਤਾ ਹੈ ਕਿ ਪਾਇਸ ਐਪ ਦੀ ਜਿਹੜੀ ਮਦਦ ਹੈ punjab ਪੁਲਿਸ ਦੇ ਨਾਕਿਆਂ ਦੌਰਾਨ ਪਾਇਸ ਐਪ ਜਿਹੜੀ ਹੈ ਹਰ ਇੱਕ ਆਪਣੇ ਐਸਐਚਓ ਨੂੰ, ਆਪਣੇ ਮੁਲਾਜ਼ਮਾਂ ਨੂੰ ਦਿੱਤੀ ਹੋਈ ਹੈ। ਉਹ ਤੋਂ ਪਤਾ ਚੱਲ ਜਾਂਦਾ ਹੈ ਕਿ ਜਿਹੜਾ ਬੰਦਾ ਹੈ ਉਸ ਦੇ ਉੱਤੇ ਕੀ ਕਿੰਨੇ ਪਰਚੇ ਨੇ ਜਾਂ ਉਹ ਇਨਵੋਲਵ ਹੈ ਜਾਂ ਨਹੀਂ ਹੈ। ਉਸ ਦੀ ਮਦਦ ਦੇ ਨਾਲ ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ, ਉਸ ਦੇ ਕੋਲ ਰਿਕਵਰੀ ਹੋਈ ਹੈ। ਇੱਕ ਕਿਲੋ ਛੇ ਸੌ ਪੰਜਾਹ ਗ੍ਰਾਮ ਅਫੀਮ ਬਰਾਮਦ ਹੋਈ ਹੈ, ਇੱਕ ਗੱਡੀ ਸਮੇਤ ਇੱਕ ਦੋਸ਼ੀ ਗ੍ਰਿਫਤਾਰ ਹੋਇਆ, ਜਦਕਿ ਇੱਕ ਆਦਮੀ ਨੂੰ ਥਾਣਾ ਅਜਨਾਲਾ ਪੁਲਿਸ ਵੱਲੋਂ ਦੋ ਕਿਲੋਗ੍ਰਾਮ ਹੀਰੋਇਨ ਤੇ ਨਾਲ ਨਾਲ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।